ਸਾਰਿਆਂ ਨੂੰ, ਮੈਂ ਤੁਹਾਡਾ ਆਪ ਦਾ ਸੁਜਾਖਾ ਸਿੰਘ, ਮੇਰੇ ਨਾਲ ਕੈਮਰਾਮੈਨ ਅੰਧਰਾਤਾ ਸਿੰਘ, ਤੇ ਅਸੀਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਚੈਨਲ ਦੇ ਉੱਤੇ ਝੂਠ ਮਾਰ ਚੈਨਲ ਤੇ। ਅਸੀਂ ਅੱਜ ਪਹੁੰਚੇ ਹੋਏ ਹਾਂ ਇੱਕ ਬਹੁਤ ਵੱਡੀ ਸ਼ਖਸੀਅਤ ਕੋਲ ਤੇ ਜਿਨ੍ਹਾਂ ਦਾ ਨਾਮ ਆ ਭੁੱਕੜ ਸਿੰਘ। ਆਓ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ, ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਾਉਂਦੇ ਹਾਂ। ਸਤਿ ਸ੍ਰੀ ਅਕਾਲ ਭੁੱਕੜ ਸਿੰਘ ਜੀ।
ਸਤਿ ਸ੍ਰੀ ਅਕਾਲ।
ਹੋਰ ਭੁੱਕੜ ਸਿੰਘ ਜੀ, ਇਹ ਤੁਸੀਂ ਹੁਣ ਮੈਨੂੰ ਪਤਾ ਲੱਗਾ ਵੋਟਾਂ ਦੇ ਵਿੱਚ ਖੜ੍ਹੇ ਆ ਤੇ ਤੁਸੀਂ ਹੁਣ ਪ- ਸਭ ਤੋਂ ਪਹਿਲਾਂ ਕੀ ਕਰੋਗੇ?
ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਵੋਟਾਂ ਤੋਂ ਪਹਿਲਾਂ ਯਾਨੀ ਕਿ ਬੰਦੇ ਨੂੰ ਬਹੁਤ ਨੱਠ ਭਜਾਈ ਪੈਂਦੀ ਆ। ਅਸੀਂ ਮਹੀਨਾ ਹੋ ਗਿਆ, ਅਸੀਂ ਪਹਿਲਾਂ ਤਾਂ ਨਹਾਵਾਂਗੇ, ਨਹਾ ਕੇ ਆਪਣਾ ਸਰੀਰ ਤੰਦਰੁਸਤ ਕਰਾਂਗੇ ਔਰ ਜਿਹੜੇ ਮੇਰੇ ਨਾਲ ਵੀ ਸੀਗੇ ਘੁੰਮਦੇ, ਉਹਨਾਂ ਨੂੰ ਵੀ ਨਲਾਵਾਂਗੇ।
ਤੇ ਭੁੱਕੜ ਸਿੰਘ ਜੀ, ਇੱਕ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ ਤੇ ਇਹ ਪਿੰਡਾਂ ਦੇ ਵਿੱਚ ਦੱਸਿਆ ਜਾ ਰਿਹਾ ਜਿਹੜੀਆਂ ਸੜਕਾਂ ਆ ਇਹ ਬਹੁਤ ਜ਼ਿਆਦਾ ਕੱਚੀਆਂ ਆ, ਤੇ ਇਹਨਾਂ ਬਾਰੇ ਤੁਸੀਂ ਕੀ ਸੋਚੋਗੇ?
ਵੀਰ ਜੀ, ਸੜਕਾਂ ਜਿਹੜੀਆਂ ਕੱਚੀਆਂ ਦੀ ਤੁਸੀਂ ਗੱਲ ਕਰਦੇ ਆ, ਅਸੀਂ ਜਿਹੜਾ ਸੋਚਿਆ ਆਪਣਾ ਪਲੇਨਿੰਗ ਬਣਾਇਆ ਵੋਟਾਂ ਤੋਂ ਬਾਅਦ ਦੇ ਵਿੱਚ, ਉਹ ਸਾਡਾ ਜਿਹੜਾ ਪਲੇਨਿੰਗ ਹੈਗਾ ਆ, ਉਹ ਅਸੀਂ ਸਾਰੇ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਕੱਚੀਆਂ ਕਰ ਦਿਆਂਗੇ।
ਇਹ ਗੱਲ ਨੋਟ ਕੀਤੀ ਜਾਵੇ। ਇਹ ਹਾਂਜੀ, ਅੱਗੇ ਬੋਲੋ।
ਅਸੀਂ ਇਹ ਸੜਕਾਂ ਸਾਰੀਆਂ ਇੱਟਾਂ ਜੋ ਪੱਟ ਕੇ ਵੇਚ ਦਿੱਤੀਆਂ ਜਾਣਗੀਆਂ।
ਇਹਨਾਂ ਦਾ ਇਹਨਾਂ ਦਾ ਮੈਂ ਕਾਰਨ ਪੁੱਛ ਸਕਦਾ ਹਾਂ?
ਹਾਂ ਜੀ, ਇਹਨਾਂ ਦਾ ਕਾਰਨ ਇਹ ਹੈ, ਜੋ ਅਸੀਂ ਆਪਣਾ ਐਤਕੀ ਤਿਆਰ ਕੀਤਾ ਮੀਨੂ, ਉਹਦੇ ਵਿੱਚ ਅਸੀਂ ਇਹ ਕਾਰਨ ਆ ਕਿ ਦੇਖੋ ਹੁਣ ਅੱਜ ਕੱਲ੍ਹ ਦੀਆਂ ਜਿਹੜੀਆਂ ਖੁਰਾਕਾਂ ਆ ਉਹ ਬਹੁਤ ਘਟੀਆ ਹਨ, ਯਾਨੀ ਕਿ ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਲੋਕੀ ਤੁਰੇ ਜਾਂਦੇ ਡਿੱਗ ਪੈਂਦੇ ਆ, ਯਾਨੀ ਕਿ ਜੇਕਰ ਉਹ ਹੁਣ ਪੱਕੀ ਸੜਕ ਦੇ ਉੱਤੇ ਡਿੱਗਣਗੇ ਤੇ ਉਹਨਾਂ ਦੇ ਸੱਟ ਚੋਟ ਲੱਗੂਗੀ। ਇਸ ਕਰਕੇ ਅਸੀਂ ਜਿਹੜਾ ਨਾ ਉਹਨਾਂ ਦਾ ਪੱਟ ਕੇ ਸੜਕਾਂ ਨੂੰ ਅਸੀਂ ਕੱਚੀ ਮਿੱਟੀ ਬਣ ਕੇ ਬਣਾ ਦੇਣੀ ਆ, ਯਾਨੀ ਕਿ ਉਹਦੇ ਨਾਲ ਆਪਣਾ ਜਿਹੜਾ ਹੈ ਕਿ ਬਚਾਅ ਹੋ ਸਕਦਾ। ਯਾਨੀ ਕਿ ਇਸ ਕਰਕੇ ਅਸੀਂ ਜੋ ਵੀ ਪਿੰਡਾਂ ਦੇ ਵਿੱਚ ਇੱਟਾਂ ਲੱਗੀਆਂ ਆ ਸੜਕਾਂ ਦੇ ਉੱਤੇ, ਬਜਰੀ ਪਈ, ਉਹ ਸਾਰੀ ਪੱਟ ਕੇ ਵੇਚ ਦਿਆਂਗੇ ਤੇ ਪੈਸਾ ਜਿਹੜਾ ਆ ਜੇਬਾਂ 'ਚ ਪਾ ਲਿਆਂਗੇ।
ਇਹ ਇਹਨਾਂ ਦੀ ਜਿਹੜੀ ਗੱਲ ਆ ਬਹੁਤ ਜ਼ਿਆਦਾ ਵਧੀਆ ਲੱਗੀ ਆ। ਇਹ ਕਿੰਨਾ ਸੋਚ ਰਹੇ ਆ ਆਪਣੇ ਪਿੰਡ ਵਾਸੀਆਂ ਲਈ ਤੇ ਕਿੰਨਾ ਇਹ ਜਨਤਾ ਬਾਰੇ ਸੋਚ ਰਹੇ ਆ। ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਸੀ, ਜਿੱਦਾਂ ਕਿ ਹੁਣ ਮੈਂ ਤੁਹਾਨੂੰ ਦੇਖ ਰਿਹਾ ਹਾਂ ਕਿ ਤੁਹਾਡਾ ਇੱਕ ਵਰਕਰ ਸੀਗਾ, ਮੈਨੂੰ ਥੋੜ੍ਹਾ ਜਿਹਾ ਉਹ ਬਹੁਤ ਜ਼ਿਆਦਾ ਥੱਕਿਆ ਲੱਗ ਰਿਹਾ ਆ, ਥੋੜ੍ਹਾ ਜਿਹਾ ਐਂ ਵੀ ਲੱਗ ਰਿਹਾ ਜਿੱਦਾਂ ਉਹ ਹੋ ਗਿਆ ਚਾਰ ਪੰਜ ਮਹੀਨੇ ਨਹਾਤਾ ਨਹੀਂ ਹੁੰਦਾ। ਤੁਸੀਂ ਸਭ ਤੋਂ ਪਹਿਲਾਂ ਹੁਣ ਉਹਨਾਂ ਬਾਰੇ ਕੀ ਸੋਚਦੇ ਆ? ਤੁਸੀਂ ਉਹਨਾਂ ਦੀ ਕੋਈ ਸਹਾਇਤਾ ਕਰੋਗੇ ਜਾਂ ਉਹਨਾਂ ਨੂੰ ਕੋਈ ਉਹਨਾਂ ਲਈ ਕੋਈ ਸੋਚਿਆ ਤੁਸੀਂ?
ਦੇਖੋ ਜੀ, ਜਿਹੜੀਆਂ ਵੋਟਾਂ ਆ ਇਹ ਇੱਕ ਬਹੁਤ ਲੰਬਾ ਸੰਘਰਸ਼ ਹੁੰਦਾ, ਯਾਨੀ ਕਿ ਜਦੋਂ ਆਪਾਂ ਵੋਟਾਂ ਦਾ ਪੇਪਰ ਭਰੀਦੇ ਆ ਉਹ ਤੋਂ ਪਹਿਲੇ ਤਿਆਰੀ ਕਰਨੀ ਸ਼ੁਰੂ ਕਰਦੇ ਆ। ਜਦੋਂ ਆਪਾਂ ਪੇਪਰ ਦਾਖਲ ਕਰੀਦੇ ਆ ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਰਾਤ ਦਿਨ ਇੱਕ ਹੋ ਜਾਂਦਾ, ਯਾਨੀ ਕਿ ਹੁਣ ਜਿੰਨੇ ਵੀ ਮੇਰੇ ਨਾਲ ਮੇਰੇ ਵਰਕਰ ਸੀਗੇ, ਯਾਨੀ ਕਿ ਸਾਰੇ ਰਾਤ ਦਿਨ ਇੱਕ ਕਰਦੇ, ਕੋਈ ਨਹਾਤਾ ਨਹੀਂ ਹੈਗਾ, ਯਾਨੀ ਕਿ ਇਹਨਾਂ ਨੂੰ ਤਾਂ ਮੂੰਹ ਧੋਣ ਦਾ ਟਾਈਮ ਨਹੀਂ ਸੀ ਮਿਲਦਾ ਹੈਗਾ। ਤੇ ਬਾਕੀ
ਤਾਂ ਹੀ ਤਾਂ ਹੀ ਸਾਨੂੰ ਥੋੜ੍ਹਾ ਜਿਹਾ ਸਮੈਲ ਆ ਰਹੀ ਆ। ਮੈਨੂੰ ਲੱਗਾ ਜੀ ਨੇੜੇ ਤੇੜੇ ਕੋਈ ਹੱਡਾ ਰੋੜੀ ਆ, ਪਰ ਮੈਨੂੰ ਤੁਹਾਡੀ ਗੱਲ ਵਿੱਚੇ ਕੱਟਦਾ ਆ। ਇਹ ਮੈਨੂੰ ਭੁੱਕੜ ਸਿੰਘ ਜੀ ਤਾਂ ਹੀ ਥੋੜ੍ਹੀ ਜਿਹੀ ਸਮੈਲ ਆ ਰਹੀ ਆ। ਮੈਨੂੰ ਲੱਗ ਰਿਹਾ ਸੀ ਕਿ ਜਿੱਦਾਂ ਇੱਥੇ ਨੇੜੇ ਤੇੜੇ ਕੋਈ ਹੱਡਾ ਰੋੜੀ ਆ, ਪਰ ਮੈਨੂੰ ਲੱਗ ਰਿਹਾ ਕਿ ਉਹ ਸਮੈਲ ਆ ਰਹੀ ਆ ਤੁਹਾਡੇ ਚੋਂ। ਇਹ ਭੁੱਕੜ ਸਿੰਘ ਜੀ, ਮੈਂ ਇੱਕ ਗੱਲ ਹੋਰ ਨੋਟਿਸ ਕੀਤੀ ਆ, ਇਹ ਤੁਹਾਡੀ ਬਾਂਹ ਦਾ ਕਫ ਕੱਲ੍ਹ ਖੁੱਲ੍ਹਾ ਹੋਇਆ ਆ।
ਇਹ ਕਾਫੀ ਇੱਦਾਂ ਜੀ, ਦੇਖੋ ਜੀ, ਹੁਣ ਦੇਖੋ ਕਹਿੰਦੇ ਨੂੰ ਨਹੀਂ ਨਹੀਂ ਕੁੱਟਿਆ ਮਾਰਿਆ ਨਹੀਂ।
ਕਿਸੇ ਨਾਲ ਕੁੱਟਿਆ ਮਾਰਿਆ ਤਾਂ ਨਹੀਂ ਕਿਸੇ ਨੇ?
ਦੇਖੋ ਜੀ, ਇਹਦਾ ਮਤਲਬ ਇਹ ਆ ਕਿ ਦੇਖੋ ਹੁਣ ਇਸ ਵੇਲੇ ਵੋਟਾਂ ਦੇ ਉੱਤੇ ਖਰਚਾ ਜ਼ਿਆਦਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ, ਨੱਠ ਪਿਆ ਸੀ ਗੱਡੀਆਂ ਦਾ ਤੇਲ ਫੂਕ ਉਹ ਕਰ ਚਾ, ਪੈਸੇ ਬਜਟ ਘੱਟ ਜਾਂਦਾ ਤੇ ਆ ਬਟਨ ਲੈਣ ਲਈ ਵੀ ਸਾਡੇ ਕੋਲ ਅੱਜ ਪੈਸੇ ਹੈ ਨਹੀਂਗੇ। ਹੁਣ ਵੋਟਾਂ ਤੋਂ ਬਾਅਦ ਵਿੱਚ
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਬਟਨ ਦੇ ਪੈਸੇ ਵੀ ਤੁਹਾਨੂੰ ਸਰਕਾਰ ਦੇਵੇ।
ਨਹੀਂ, ਸਰਕਾਰ ਹੱਥੀਂ ਤਾਂ ਨਹੀਂ ਦਿੰਦੀ, ਉਹ ਤਾਂ ਫਿਰ ਆਪਾਂ ਦੇਖਾਂਗੇ ਵੀ ਕਿੱਦਾਂ ਬਟਨ ਲਵਾਉਣਾ, ਯਾਨੀ ਕਿ ਉਹ ਤਾਂ ਫਿਰ ਸੋਚਦੇ ਹਾਂ ਹੁਣ ਜਿੱਤਣ ਤੋਂ ਬਾਅਦ ਦੇ ਵਿੱਚ। ਬਾਕੀ ਤੁਸੀਂ ਗੱਲ ਕਰਦੇ ਪਏ ਸੀ ਕਿ ਉਹ ਜਿਹੜਾ ਮੇਰਾ ਬੰਦਾ ਥੱਕਿਆ ਆ, ਉਹ ਬੰਦਾ ਇੱਕ ਤਾਂ ਨਹਾਤਾ ਨੀਗਾ, ਨੰਬਰ ਦੋ ਦੇ ਉੱਤੇ ਤੁਹਾਨੂੰ ਪਤਾ ਵੀ ਰਾਤ ਦਿਨ ਹੁਣ ਜਦੋਂ ਚੱਲਣਾ ਆ ਥੱਕ ਜਾਣਾ, ਰਾਤ ਨੂੰ ਪੈਗ ਪੁੱਗ ਲਾਉਣੇ ਆ, ਪੈਗ ਲਾਉਣ ਦੇ ਨਾਲ ਉਹਨਾਂ ਦੇ ਜਿਹੜੇ ਜਿਗਰ ਆ ਉਹ ਖਰਾਬ ਹੋ ਗਏ ਆ, ਗੁਰਦੇ ਮੰਨ ਲਓ ਮਿਹਦੇ ਜਿਹਨਾਂ ਨੂੰ ਕਹਿੰਦੇ ਨੇ ਉਹ ਖਰਾਬ ਹੋ ਗਿਆ। ਹੁਣ ਉਹਨਾਂ ਲਈ ਆਪਾਂ ਉਹਨਾਂ ਦਾ ਹੁਣ ਇਲਾਜ ਪਹਿਲਾਂ ਕਰਾਵਾਂਗੇ ਪੈਂਦੀ ਸੱਟੇ, ਯਾਨੀ ਕਿ ਫਿਰ ਦੇਖਦੇ ਅੱਗੇ ਉਹਨਾਂ ਦਾ ਫਿਰ ਕਿੱਦਾਂ। ਉਹਨਾਂ ਨੇ ਬੜੀ ਬਹੁਤ ਸਹਿਯੋਗ ਦਿੱਤਾ, ਐਵੇਂ ਕਹੀਏ।
ਤੇ ਮੈਂ ਇੱਕ ਹੋਰ ਚੀਜ਼ ਪੁੱਛਾਂਗਾ ਕਿ ਜਿੱਦਾਂ ਇੱਥੇ ਪਿੰਡ ਦੇ ਨੇੜੇ ਤੇੜੇ ਕੋਈ ਹੋਸਪਿਟਲ ਨਹੀਂ ਹੈਗਾ ਜਾਂ ਲੋਕੀ ਆਪਣੇ ਸਿਹਤ ਦੁੱਖੋਂ ਮੰਨ ਲਓ, ਉਹਨਾਂ ਦੇ ਬਾਰੇ ਤੁਸੀਂ ਕੀ ਸੋਚ ਰਹੇ ਹੋ? ਤੁਸੀਂ ਉਹਨਾਂ ਬਾਰੇ ਕੀ ਉਪਰਾਲਾ ਕਰੋਗੇ ਉਹਨਾਂ ਦੇ ਸਿਹਤ ਦੀ ਸਿਹਤ ਨੂੰ ਲੈ ਕੇ?
ਆਹ ਤੁਸੀਂ ਵਧੀਆ ਸਵਾਲ ਕੀਤਾ, ਯਾਨੀ ਕਿ ਜਿਹੜਾ ਕਿ ਮੈਂ ਪਹਿਲਾਂ ਤੋਂ ਸੋਚ ਰਿਹਾ ਸੀਗਾ, ਯਾਨੀ ਕਿ ਦੇਖੋ ਜਿਹੜੀ ਬਿਮਾਰੀ ਆ ਉਹ ਜੜ੍ਹ ਹੁੰਦੀ ਆ। ਜੇ ਅਸੀਂ ਹੁਣ ਹਸਪੀਟਲ ਬਣਾਈ ਜਾਈਏ ਜਾਂ ਦਵਾਈਆਂ ਦਾ ਕਰੀ ਜਾਈਏ, ਫ੍ਰੀ ਦਵਾਈਆਂ ਕਰੀ ਜਾਈਏ, ਉਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਸਿਰਫ ਅਸੀਂ ਸਾਡੀ ਸੋਚ ਜਿਹੜੀ ਆ, ਸਾਡੀ ਸੋਚ ਇਹ ਹੈਗੀ ਆ ਕਿ ਅਸੀਂ ਦੇਖਿਓ ਸਾਨੂੰ ਥੋੜ੍ਹਾ ਡਰ ਰਹਿੰਦਾ ਕਿਉਂਕਿ ਤੈਨੂੰ ਪਤਾ ਇੱਦਾਂ ਦੇ ਬੰਦਿਆਂ ਨੂੰ ਤਾਂ ਆਲੇ ਦੁਆਲੇ ਖਤਰਾ।
ਹਾਂਜੀ ਹਾਂਜੀ, ਉਹ ਹੁੰਦਾ ਇਹ ਕੰਮ 'ਚ ਹੈ।
ਅੱਛਾ, ਅਸੀਂ ਸਾਡੀ ਸੋਚ ਇਹ ਹੈਗੀ ਆ ਕਿ ਅਸੀਂ ਉਹਦੀ ਜੜ੍ਹ ਫੜੀਏ। ਜੜ੍ਹ ਫੜੀਏ ਦਾ ਮਤਲਬ ਇਹ ਹੈ ਕਿ ਜਿਹੜੀਆਂ ਬਿਮਾਰੀਆਂ ਆ ਇਹ ਜੜ੍ਹ ਤੋਂ ਫੜ ਕੇ ਜਿਹੜੀਆਂ ਪਿੰਡ ਦੇ ਵਿੱਚ ਨਾਲੀਆਂ ਆ ਘਰਾਂ ਦੇ ਕੋਲ ਲੰਘਦੀਆਂ ਆ, ਅਸੀਂ ਉਹ ਸਾਰੀਆਂ ਪੱਟ ਦਿਆਂਗੇ।
ਹਾਂਜੀ।
ਪਾਣੀ ਲੋਕਾਂ ਦਾ ਅੰਦਰੇ ਰਹੇਗਾ। ਜੇ ਬਾਹਰ ਨਾਲੀਆਂ ਜਿਹੜੀਆਂ ਆ ਉਹਨਾਂ 'ਚ ਅੰਦਰ ਤਾਂ ਲੋਕੀ ਸਾਫ਼ ਕਰ ਲੈਣਗੇ ਆਪਣਾ ਪਾਣੀ ਜਿਹੜਾ ਵੀ ਅੰਦਰ ਉਹਨਾਂ ਦੇ ਹੈਗਾ, ਨਾਲੀਆਂ ਕੋਈ ਸਾਫ਼ ਨਹੀਂ ਕਰਦਾ, ਉਹਦੇ ਵਿੱਚ ਮੱਛਰ ਮੱਖੀ ਪੈਦਾ ਹੁੰਦਾ, ਉਹਦੇ ਨਾਲ ਬਿਮਾਰੀਆਂ ਸ਼ੁਰੂ ਹੋਣੀਆਂ ਤੇ ਨਾਲ ਸਾਡਾ ਜਿਹੜਾ ਗ੍ਰਾਂਟ ਦਾ ਪੈਸਾ ਬਚੂਗਾ। ਅਸੀਂ ਨਾਲੀਆਂ ਨਹੀਂ ਬਣਾਵਾਂਗੇ, ਸੋ ਕਰਕੇ ਅਸੀਂ ਜੜ੍ਹ ਤੋਂ ਹੀ ਇਹ ਬਿਮਾਰੀ ਫੜਾਂਗੇ। ਅਸੀਂ ਬਿਮਾਰੀਆਂ ਦਾ ਬਹੁਤ ਹੀ ਵਧੀਆ ਪਰਹੇਜ਼ ਕਰਾਂਗੇ।
ਤੇ ਆਪਾਂ ਛੋਟੇ ਸ਼ਬਦਾਂ ਵਿੱਚ ਤੁਸੀਂ ਕਰਨਾ ਕੀ ਚਾਹੁੰਦੇ ਆ, ਇਹ ਮੈਨੂੰ ਗੱਲ ਦੀ ਹੱਲੇ ਨਹੀਂ ਸਮਝ ਰਿਹਾ। ਤੁਸੀਂ ਨਾਲੀਆਂ ਖਤਮ ਕਰਨੀਆਂ ਚਾਹੁੰਦੇ ਜਾਂ ਅੰਡਰਗਰਾਊਂਡ ਪੈਪ ਪਾਉਣਾ ਚਾਹੁੰਦੇ ਆ ਜਾਂ ਤੁਸੀਂ ਕਰਨਾ ਕੀ ਚਾਹੁੰਦੇ ਆ?
ਨਹੀਂ, ਨਾਲੀਆਂ ਪਹਿਲਾਂ ਅਸੀਂ ਖਤਮ ਕਰਾਂਗੇ। ਪਹਿਲਾਂ ਨਾਲੀਆਂ ਖਤਮ ਕਰਕੇ ਪੈਸਾ ਅਸੀਂ ਆਪਣੇ ਕੋਲ ਰੱਖਾਂਗੇ, ਫਿਰ ਉਹਦਾ ਕੋਈ ਵਿਆਜ ਵੂਜ ਸਾਨੂੰ ਆਊਗਾ, ਫਿਰ ਉਹਦੇ ਨਾਲ ਦੇਖਾਂਗੇ ਕਿੰਨਾ ਕੁ ਸਾਡਾ ਗਰੋਹ ਵੱਧਦਾ ਆ, ਫਿਰ ਅਗਲਾ ਪਲੇਨ ਅਸੀਂ ਤਾਂ ਸੋਚਾਂਗੇ। ਪਹਿਲਾਂ ਅਸੀਂ ਇੱਥੇ ਸਟਾਪ ਕਰ ਦਿਆਂਗੇ, ਯਾਨੀ ਕਿ ਰਸਤੇ ਕੱਚੇ ਕਰਤੇ, ਨਾਲੀਆਂ ਪੱਟ ਦਿੱਤੀਆਂ, ਯਾਨੀ ਕਿ ਆਪਣਾ ਸੋਚਾਂਗੇ, ਫਿਰ ਆਪਣੇ ਤੋਂ ਬਾਅਦ ਦੇ ਵਿੱਚ ਵੀ ਅਗਲਾ ਸੋਚਾਂਗੇ, ਯਾਨੀ ਕਿ ਪਹਿਲਾਂ ਅਸੀਂ ਆਪ ਸੋਚਾਂਗੇ ਆਪਣਾ ਵੀ ਸਾਡਾ।
ਮਤਲਬ ਪਹਿਲਾਂ ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਪਹਿਲਾਂ ਇਹ ਦੇਖਣਗੇ ਕਿ ਪੈਸਾ ਸਹੀ ਅਸੀਂ ਲਾਉਣਾ ਕਿੱਥੇ ਆ, ਫਿਰ ਉਹਦੇ ਬਾਰੇ ਇਹ ਅੱਗੇ ਪਿੰਡ ਵਾਲਿਆਂ ਲਈ ਕਦਮ ਚੱਕਣਗੇ, ਕਿਉਂਕਿ ਪੈਸੇ ਨੂੰ ਵੇਸਟ ਕਰਨਾ ਨਹੀਂ ਚਾਹੁੰਦੇ।
ਹਾਂਜੀ ਹਾਂਜੀ ਹਾਂ, ਪੈਸੇ ਨੂੰ ਅਸੀਂ ਵੇਸਟ ਨਹੀਂ ਕਰਨਾ ਚਾਹੁੰਦੇ। ਇਹ ਪੈਸਾ ਜਿਹੜਾ ਇੱਕ ਇੱਕ ਅਮਾਨਤ ਜਿਹੜੀ ਆ ਸਾਂਭ ਕੇ ਰੱਖਾਂਗੇ ਆਪਣੇ ਅਕਾਊਂਟ ਦੇ ਵਿੱਚ, ਜਿੱਥੇ ਵੀ ਆਪਾਂ ਵਧੀਆ ਰੱਖਾਂਗੇ ਬਣਾ ਕੇ, ਯਾਨੀ ਕਿ ਤੇ ਉਹਦੇ ਨਾਲ ਫਿਰ ਅਸੀਂ ਅੱਗੇ ਗਰੋ ਕਰਾਂਗੇ, ਯਾਨੀ ਕਿ ਠੀਕ ਹੈ ਨਾ।
ਹਾਂ, ਮੈਂ ਸਮਝ ਗਿਆ।
ਅਸੀਂ ਲੋਕਾਂ ਪੈਸਾ ਲੋਕਾਂ ਦਾ ਹੀ ਇਹ ਜੋ ਲੋਕਾਂ ਦਾ ਅਸੀਂ ਮੰਨ ਲਓ ਲੋਕੀ ਟੈਕਸ ਦਿੰਦੇ, ਸਾਰਾ ਪੈਸਾ ਉਹੀ ਆ, ਪਰ ਅਸੀਂ ਉਹਨੂੰ ਕਿੱਦਾਂ ਵਰਤਣਾ ਯਾਨੀ ਕਿ ਉਹ ਅਸੀਂ ਸੋਚਾਂਗੇ, ਦਿਮਾਗ ਲੜਾਵਾਂਗੇ। ਯਾਨੀ ਕਿ ਹਜੇ ਅਸੀਂ ਥੱਕੇ ਹੋ ਆ ਰਹੇ ਹਾਂ, ਹੁਣ ਸਾਨੂੰ ਛੇ ਮਹੀਨੇ ਜਾਂ ਦੋ ਸਾਲ ਜਾਂ ਤਿੰਨ ਸਾਲ ਤਾਂ ਆਹ ਵੋਟਾਂ ਦੀ ਜਿਹੜੀ ਆ ਥਕਾਵਟ ਇਹੀ ਨਹੀਂ ਪੂਰੀ ਹੋਣੀ ਹੈਗੀ। ਫਿਰ ਅਸੀਂ ਦੋ ਤਿੰਨ ਸਾਲ ਬਾਅਦ ਜਾ ਕੇ ਸੋਚਾਂਗੇ ਵੀ ਅਸੀਂ ਅੱਗੇ ਕੀ ਕਰਨਾ ਜਦੋਂ ਅਗਲੇ ਇਲੈਕਸ਼ਨਾਂ ਦੇ ਨੇੜੇ ਜਾ ਕੇ। ਹੁਣ ਅਸੀਂ ਆਹ ਸਾਲ ਦੋ ਸਾਲ ਤਾਂ ਸਾਡਾ ਥਕੇਵਾ ਨਹੀਂ ਪੂਰਾ ਹੋਣਾ, ਅਸੀਂ ਪਹਿਲਾਂ ਇਹਨੂੰ ਸਿਸਟਮ ਬਣਾਵਾਂਗੇ ਇਹਦਾ।
ਇਹਨਾਂ ਦੇ ਕਹਿਣ ਦਾ ਮਤਲਬ ਕਿ ਪਹਿਲਾਂ ਤਾਂ ਉਹਨਾਂ ਪੈਸਿਆਂ ਨਾਲ ਇਹ ਆਪਣੀ ਸਿਹਤ ਦਾ ਇਲਾਜ ਕਰਾਉਣਗੇ, ਫਿਰ ਤਾਂ ਕਿ ਜੋ ਪਿੰਡ ਵਾਲਿਆਂ ਦੇ ਲਈ ਇਹ ਆਪਣਾ ਕੋਈ ਵਧੀਆ ਕੰਮ। ਮੈਨੂੰ ਪਤਾ ਲੱਗਾ ਕਿ ਇਹ ਕਹਿ ਰਹੇ ਕਿ ਸਾਨੂੰ ਵੋਟਾਂ ਦੇ ਵਿੱਚ ਭੱਜ ਨੱਠ ਬੜੀ ਕਰਨੀ ਪਈ। ਹੁਣ ਇਹ ਭੁੱਕੜ ਸਿੰਘ ਉਹਨਾਂ ਦੇ ਪਾਗਲ ਬੰਦੇ ਜਿੱਦਾਂ ਉਹ ਸੌਰੀ ਨਹੀਂ, ਉਹ ਭੁੱਕੜ ਸਿੰਘ ਜੀ, ਉਹ ਭੁੱਕੜ ਸਿੰਘ, ਦੇਖੋ ਜੀ ਇਹ ਸੱਚੀ ਗੱਲ ਚੁੱਭਦੀ ਹੁੰਦੀ ਆ ਕੋਈ।
ਉਹ ਪਾਗਲ ਕਾਕਾ, ਇਹ ਪਾਗਲ ਕਿਹਨੂੰ ਕਹਿ ਰਿਹਾ ਤੂੰ? ਇੱਕ ਮੈਕ ਜਿਹਾ ਫੜ ਕੇ ਹੈਂ ਤੇ ਤੂੰ ਸਾਨੂੰ ਪਾਗਲ ਦੱਸ ਰਿਹਾ, ਸਾਡੇ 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 ਸਾਹਮਣੇ ਸਾਨੂੰ ਪਾਗਲ ਦੱਸ ਰਿਹਾ ਯਾਨੀ ਕਿ।
ਦੇਖੋ ਭੁੱਕੜ ਸਿੰਘ ਜੀ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਇਹ ਕਿਹਾ ਕਿ ਤੁਹਾਡੇ ਸਿਰ ਦੇ ਉੱਤੇ ਥੋੜ੍ਹੀ ਥਕਾਨ ਹੈ, ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਪਾਗਲਪਨ ਲੱਗ ਰਿਹਾ ਆ।
ਨਹੀਂ ਨਹੀਂ, ਤੁਸੀਂ ਦੇਖੋ, ਤੁਸੀਂ ਇਹ ਕੀ ਇਹ ਤੁਸੀਂ ਆ ਮੈਕ ਫੜ ਕੇ ਇੱਕ ਡੰਡਾ ਜਾਂ ਮੇਰੇ ਮੂੰਹ 'ਚ ਦੇਈ ਜਾਂਦੇ ਆ, ਤੇ ਤੁਹਾਨੂੰ ਇਹਦੇ ਵਿੱਚ ਮੈਨੂੰ ਦੱਸੋ ਵੀ ਕੀ ਪਾਗਲਪਣਾ ਲੱਗਿਆ ਸਾਡੇ ਵਿੱਚ?
ਤੁਹਾਨੂੰ ਪਾਗਲ ਨਹੀਂ ਕਿਹਾ ਮੈਂ, ਤੁਸੀਂ ਥੋੜ੍ਹੇ ਜਿਹੇ ਥੱਕੇ ਹੋਏ
ਅਸੀਂ ਜੇ ਚੰਗੀ ਸੋਚ ਕੀਤੀ ਆ, ਤੁਹਾਨੂੰ ਇਹ 'ਚ ਕੀ ਪਾਗਲਪਣਾ ਲੱਗਾ ਦੱਸੋ ਮੈਨੂੰ। ਤੁਸੀਂ ਆ ਇੰਨਾ ਕੁ ਆ ਧੁਤਰੂ ਜਿਹਾ ਫੜ ਕੇ ਮੇਰੇ ਮੂੰਹ ਦੇ ਮੂਹਰੇ ਕਰੀ ਜਾਂਦੇ ਆ।
ਨਹੀਂ ਪਾ ਉਹ ਨਹੀਂ। ਦੇਖੋ ਜੀ, ਇਹਦੇ ਵਿੱਚ ਇਹ ਭੁੱਕੜ ਸਿੰਘ ਜੀ ਥੋੜ੍ਹੇ ਗਰਮ ਹੋ ਗਏ ਆ, ਕਿਉਂਕਿ ਪਤਾ ਕੀ ਗੱਲ ਆ, ਅੱਜ ਸੱਚ ਸੁਣਨ ਦਾ ਕੋਈ ਆਦੀ ਨਹੀਂ ਹੈਗਾ। ਅਤੇ ਹੋਰ ਭੁੱਕੜ ਸਿੰਘ ਜੀ, ਤੁਸੀਂ ਹੁਣ ਥੋੜ੍ਹਾ ਨਾਰਾਜ਼ ਹੋ ਗਏ ਆ, ਮੈਂ ਤੁਹਾਡੇ ਚਲੋ ਹੱਕ ਦੀ ਗੱਲ ਇੱਕ ਪੁੱਛ ਦਿੰਦਾ ਆ। ਪਿੰਡ ਵਾਲਿਆਂ ਨੇ ਤੁਹਾਡਾ ਬੜਾ ਸਾਥ ਦਿੱਤਾ ਆ ਦਿੱਤਾ ਹੈ, ਅਤੇ ਹੁਣ ਤੁਸੀਂ ਪਿੰਡ ਵਾਲਿਆਂ ਦਾ ਕੀ ਸਾਥ ਦਓਗੇ?
ਦਿੱਤਾ ਜੀ, ਕਿ ਅਸੀਂ ਕਿਆ ਦੇਣਾ ਸੀ ਸਾਥ? ਅਸੀਂ ਕਿਆ ਸਾਥ ਦੇਣਾ? ਯਾਨੀ ਕਿ ਸਾਨੂੰ ਗਾਹਾਂ ਸਾਥ ਮਿਲੂਗਾ, ਅਸੀਂ ਤਾਂ ਦੇਵਾਂਗੇ।
ਇਹ ਆ ਜੀ ਉਹ ਗੱਲ ਇੱਥੇ ਹੋ ਗਈ ਆ ਕਿ ਇੱਥੇ ਗੱਲ ਇਹ ਹੋ ਗਈ ਆ ਕਿ ਭਲਾ ਕਰੋ ਤੇ ਜੁੱਤੀਆਂ ਖਾ। ਮੈਨੂੰ ਤਾਂ ਲੱਗਦਾ ਭੁੱਕੜ ਸਿੰਘ ਜੀ ਇਹ ਉਹ ਕੰਮ ਕਰਨਾ ਚਾਹੁੰਦੇ ਆ, ਮੈਨੂੰ ਲੱਗਦਾ ਕਿ ਇਹ ਕਰਪਟ ਬਣਨ ਦੀ ਕੋਸ਼ਿਸ਼ ਕਰ ਰਹੇ।
ਨਹੀਂ ਨਹੀਂ ਨਹੀਂ, ਦੇਖੋ ਅਸੀਂ ਦੇਖੋ ਪਿੰਡ ਵਾਲਿਆਂ ਨੇ ਸਾਡਾ ਸਾਥ ਦਿੱਤਾ, ਅਸੀਂ ਅੱਗੇ ਸਾਥ ਦੇਣਾ, ਯਾਨੀ ਕਿ ਅਸੀਂ ਵੀ ਗੱਭੇ ਬੈਠੇ ਆ ਨਾ, ਸਾਡੇ ਵੀ ਉੱਪਰ ਦੇ ਉੱਪਰ ਹੈਗਾ ਸਾਡਾ ਸਾਥ।
ਨਹੀਂ ਅੱਗੇ ਤੁਸੀਂ ਨਹੀਂ, ਵੋਟਾਂ ਤਾਂ ਤੁਹਾਨੂੰ ਪਿੰਡ ਵਾਲਿਆਂ ਨੇ ਦਿੱਤੀਆਂ ਹੋਈਆਂ, ਤੁਸੀਂ ਅੱਗੇ ਕਿਹਨਾਂ ਦਾ ਸਾਥ ਦੇਣਾ ਹੈ? ਵੋਟਾਂ ਤਾਂ ਤੁਹਾਨੂੰ ਜਨਤਾ ਨੇ ਪਾਈਆਂ ਨਾ, ਵੋਟਾਂ ਤਾਂ ਤੁਸੀਂ ਇਹ ਤੁਹਾਨੂੰ ਲੋਕਾਂ ਨੇ ਪਾਈਆਂ, ਤੁਸੀਂ ਅੱਗੇ ਕਿਹਦਾ ਸਾਥ ਦੇਣਾ ਹੈ?
ਅਸੀਂ ਸਾਥ ਤੁਹਾਨੂੰ ਤਾਂ ਪਹਿਲਾਂ ਗੱਲ ਸੋਚੀ ਆ ਵੀ ਹਜੇ ਵੋਟਾਂ ਪਾਈਆਂ, ਅਸੀਂ ਸੋਚਾਂਗੇ, ਅਸੀਂ ਇਹ ਨਹੀਂ ਕਹਿੰਦੇ ਨਹੀਂ ਸੋਚਾਂਗੇ, ਪਰ ਸਾਨੂੰ ਹਜੇ ਟਾਈਮ ਤਾਂ ਦਿਓ ਦੋ ਤਿੰਨ ਸਾਲ ਦਾ, ਯਾਨੀ ਕਿ ਸੋਚਣ ਲਈ, ਯਾਨੀ ਕਿ ਸਹੀ ਠੰਡੇ ਜਿਗਰੇ ਨਾਲ ਸੋਚਾਂਗੇ।
ਲਓ ਜੀ, ਇਹ ਜੀ ਉਹੀ ਗੱਲ ਹੋ ਗਈ ਜੋ ਕਿ ਸਾਰੇ ਅੱਜ ਤੋਂ ਸ਼ੁਰੂ ਤੋਂ ਚੱਲਦਾ ਆ ਰਿਹਾ ਆ। ਪਹਿਲਾਂ ਵੋਟਾਂ ਲੈਂਦੇ ਨੇ, ਫੇਰ ਕੀ ਹੁੰਦਾ ਆ, ਦੋ ਸਾਲ ਇਹਨਾਂ ਨੂੰ ਥੋੜ੍ਹਾ ਜਿਹਾ ਸੋਚਣ ਦਾ ਟਾਈਮ ਚਾਹੀਦਾ ਆ, ਸਾਲ ਕੁ ਫਿਰ ਉਹ ਚੀਜ਼ ਦੇ ਉੱਤੇ ਆਪਣਾ ਕਰਦੇ ਨੇ ਕਿ ਅਸੀਂ ਇੱਕ ਸਾਲ ਕੁ ਦੇਖੀਏ ਕੀ ਕਰਨਾ ਆ, ਜਦ ਤੱਕ ਪੰਜ ਸਾਲ ਪੂਰੇ ਹੋ ਜਾਂਦੇ ਨੇ, ਮੁੜ ਕੇ ਦੂਜੀਆਂ ਵੋਟਾਂ ਦਾ। ਮੇਰੇ ਹਿਸਾਬ ਦੇ ਨਾਲ ਵੋਟਾਂ ਦਾ ਟਾਈਮ ਘੱਟੋ ਘੱਟ ਜਾਂ ਤਾਂ ਇੱਕ ਸਾਲ ਹੋਣਾ ਚਾਹੀਦਾ ਆ ਜਾਂ ਤਾਂ ਦਸ ਸਾਲ ਹੋਣਾ ਚਾਹੀਦਾ, ਕਿਉਂਕਿ ਹਰੇਕ ਜੋ ਵੀ ਮੋਹਤਬਰ ਬੰਦਾ ਆ ਉਹ ਇਹ ਕਹਿ ਕੇ ਚੱਲ ਜਾਂਦਾ ਆ ਕਿ ਸਾਨੂੰ ਹਾਲੇ ਟਾਈਮ ਹੀ ਨਹੀਂ ਜੀ ਮਿਲਿਆ। ਇਸ ਕਰਕੇ ਮੈਨੂੰ ਲੱਗਦਾ ਭੁੱਕੜ ਹੁਣਾਂ ਦਾ ਵੀ ਇਹੀ ਕਹਿਣਾ, ਸੋਰੀ ਭੁੱਕੜ ਸਿੰਘ ਜੀ ਦਾ ਇਹੀ ਕਹਿਣਾ ਆ। ਥੋੜ੍ਹੇ ਜਿਹੇ ਇਹ ਗਰਮ ਹੋ ਗਏ ਆ ਕਿਉਂਕਿ ਸੱਚੀਆਂ ਗੱਲਾਂ ਚੁੱਭਦੀਆਂ।
ਨਹੀਂ, ਗਰਮ ਦੀ ਗੱਲ ਨਹੀਂ, ਦੇਖੋ ਜੀ, ਦੇਖੋ ਗੱਲ ਗੱਲ ਗਰਮ ਦੀ ਨਹੀਂ ਹੈਗੀ। ਤੁਸੀਂ ਆ ਆ ਛੱਲੀ ਜੇ ਮੇਰੇ ਮੂੰਹ 'ਚ ਦੇਈ ਜਾਂਦੇ ਆ, ਯਾਨੀ ਕਿ ਬਾਰ-ਬਾਰ। ਦੇਖੋ ਅਸੀਂ ਤੁਹਾਡੇ ਨਾਲ ਟਾਈਮ ਰੱਖਿਆ, ਤੁਹਾਡੇ ਨਾਲ ਮੀਟਿੰਗ ਕੀਤੀ, ਤੁਸੀਂ ਸਵਾਲ ਹੀ ਉਹ ਕਰ ਰਹੇ ਆ, ਯਾਨੀ ਕਿ ਦੇਖੋ ਜਿਨ੍ਹਾਂ ਦੇ ਸਾਡੇ ਕੋਲ ਆਨਸਰ ਹੀ ਹੈ ਨਹੀਂ ਗੇ, ਯਾਨੀ ਕਿ ਜਿਹੜੀਆਂ ਚੀਜ਼ਾਂ ਤੁਸੀਂ ਸਾਡੇ ਨਾਲ ਗੱਲਾਂ ਬੈਠ ਕੇ ਕਰ ਰਹੇ ਆ। ਦੇਖੋ ਇਹ ਫਾਨੀ ਛੱਲੀ
ਹੁਣ ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਤੁਸੀਂ ਪਿੰਡ ਦੇ ਵਿਕਾਸ ਲਈ ਕੁਝ ਸੋਚਿਆ ਹੈ ਕਿ ਹਾਲੇ ਸਿਰਫ?
ਅਸੀਂ ਬਹੁਤ ਕੁਝ ਸੋਚਿਆ, ਯਾਨੀ ਕਿ ਅਸੀਂ ਸੋਚਿਆ ਹੀ ਆ, ਕਰਨਾ ਨਹੀਂ।
ਉਹੀ ਗੱਲ ਹੋ ਗਈ, ਹਲੇ ਸੋਚਿਆ ਹਲੇ ਕਰਨਾ ਨਹੀਂ, ਕਿਉਂਕਿ ਕਰਨ ਵਾਲਾ ਟਾਈਮ ਅੱਜ ਤੱਕ ਆਇਆ ਹੀ ਨਹੀਂ ਜੀ ਕਦੇ।
ਜਦੋਂ ਕਰਾਂਗੇ ਫਿਰ, ਜਦੋਂ ਕਰਾਂਗੇ ਉਦੋਂ ਸੋਚਾਂਗੇ ਯਾਨੀ ਕਿ।
ਇੱਥੇ ਹਰੇਕ ਪਾਰਟੀ ਦਾ ਬੰਦਾ ਇਹੀ ਕਹਿ ਰਿਹਾ ਆ ਕਿ ਭਾਈ ਅਸੀਂ ਸੋਚਿਆ ਆ, ਪਰ ਕਰਨ ਦਾ ਕਿਸੇ ਕੋਲ ਟਾਈਮ ਹੈ ਨਹੀਂਗਾ। ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਕੋਲ ਟਾਈਮ ਕਿਉਂ ਨਹੀਂ ਹੈ। ਸਾਰਾ ਕੁਝ ਇਹਨਾਂ
ਉਹ ਵੀ ਮੇਰੀ ਗੱਲ ਸੁਣੋ, ਦੇਖੋ ਸਾਡੇ ਕੋਲ ਇੱਕ ਕੰਮ ਥੋੜ੍ਹੀ ਹੈ ਕਿ ਸਾਡੇ ਕੋਲ, ਤੁਸੀਂ ਸੋਚਦੇ ਹੋ ਕਿ ਸਾਡੇ ਕੋਲ ਅਸੀਂ ਇੱਕ ਇੱਕ ਬੰਦੇ ਨੇ ਵੋਟ ਥੋੜ੍ਹੀ ਪਾਈ ਆ।
ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਇਹਨਾਂ ਕੋਲ ਕੰਮ ਕੋਈ, ਇਹਨਾਂ ਨੇ ਉਦਘਾਟਨਾਂ 'ਤੇ ਵੀ ਜਾਣਾ ਹੁੰਦਾ, ਇਹਨਾਂ ਨੇ ਵਿਆਹਾਂ ਸ਼ਾਦੀਆਂ 'ਤੇ ਵੀ ਜਾਣਾ ਹੁੰਦਾ ਆ, ਇਹਨਾਂ ਨੇ ਆਪਣੇ ਪਰਸਨਲ ਕੰਮ ਵੀ ਕਰਨੇ ਹੁੰਦੇ ਆ, ਇਹਨਾਂ ਨੇ ਬਾਹਰ ਵੀ ਘੁੰਮਣ ਜਾਣਾ ਹੁੰਦਾ, ਬਾਹਰਲੇ ਟ੍ਰਿਪ ਵੀ ਦੇਖਣੇ ਹੁੰਦੇ ਆ, ਅਤੇ ਇਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਇਹਨਾਂ ਦੀ ਮਜਬੂਰੀ ਸਮਝ ਸਕਦੇ ਹਾਂ, ਕਿਉਂਕਿ ਇੱਕ ਬੰਦਾ ਹੀ ਬੰਦੇ ਦੀ ਮਜਬੂਰੀ ਸਮਝ ਸਕਦਾ ਆ, ਪਰ ਜਿਹੜੇ ਇੱਦਾਂ ਦੇ ਸਿਆਸਤਦਾਨ ਹੁੰਦੇ ਆ ਇਹ ਬੰਦੇ ਦੀ ਮਜਬੂਰੀ ਨਹੀਂ ਸਮਝ ਸਕਦੇ। ਅਤੇ ਬੰਦੇ ਦੀ ਮਜਬੂਰੀ ਸਮਝਦਾ, ਇੱਦਾਂ ਦੇ ਪੋਲੀਟੀਸ਼ਨ ਜਿਹੜੇ ਆ ਉਹ ਬੰਦੇ ਦੀ ਮਜਬੂਰੀ ਨਹੀਂ ਸਮਝ ਸਕਦੇ।
ਨਹੀਂ, ਤੁਸੀਂ ਤੁਸੀਂ ਸਾਨੂੰ ਬੰਦਾ ਨਹੀਂ ਸਮਝਦੇ ਹੈਗੇ।
ਨਹੀਂ ਤੁਸੀਂ ਦੇਖੋ ਜੀ, ਅਸੀਂ
ਤੁਸੀਂ ਸਾਨੂੰ ਕੀ ਬੰਦਾ? ਅਸੀਂ ਦੇਖੋ ਦੇਖੋ ਇਹ ਗੱਲ ਸੁਣੋ, ਦੇਖੋ ਤੁਸੀਂ ਬਾਰ-ਬਾਰ ਸਾਡੇ ਉੱਤੇ ਇਹ ਬਾਰ-ਬਾਰ ਸਾਡੇ ਤੇ ਸਵਾਲ ਕਰੀ ਜਾਂਦੇ ਆ, ਯਾਨੀ ਕਿ ਜਦ ਅਸੀਂ ਤੁਹਾਨੂੰ ਇੱਕ ਵਾਰ ਗੱਲ ਕਰ ਦਿੱਤੀ ਆ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਜਿਤਾਉਣਾ ਆ ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ। ਅਸੀਂ ਤੁਹਾਡੇ ਸਾਹਮਣੇ ਹੁਣ ਕਿੰਨੀਆਂ ਚੀਜ਼ਾਂ ਰੱਖ ਦਿੱਤੀਆਂ ਕਿ ਕਿੰਨਾ ਤੁਸੀਂ ਆਹ ਕਿਸੇ ਨੇ ਸੋਚੀ ਕਿਸੇ ਨੇ ਇਹ ਗੱਲ, ਯਾਨੀ ਕਿ ਭਈ ਅਸੀਂ ਜਿਹੜੀਆਂ ਨਾਲੀਆਂ ਪੱਟ ਕੇ ਇੱਟਾਂ ਪੱਟ ਕੇ ਰਾਹ ਕੱਚੇ ਕਰ ਦਈਏ, ਜਦ ਕਿ ਬੰਦਾ ਸ਼ੂਗਰ ਜਾਂ ਚੀਜ਼ਾਂ ਨਾਲ ਡਿੱਗੂਗਾ, ਯਾਨੀ ਕਿ ਸੱਟ ਚੋਟ ਨਾ ਲੱਗੂਗੀ।
ਤੁਸੀਂ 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 ਮੈਂ ਮੈਂ ਇੱਕ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਸਵਾਲ ਪੁੱਛਣਾ ਚਾਹੁੰਦਾ ਆ। ਇਹ ਭੁੱਕੜ ਸਿੰਘ ਜੀ, ਤੁਸੀਂ ਇਹ ਮੰਨ ਸਕਦੇ ਆ ਕਿ ਤੁਸੀਂ ਜੋ ਵੀ ਤੁਹਾਨੂੰ ਸਰਕਾਰ ਵੱਲੋਂ ਪੈਸਾ ਆਊਗਾ ਤੁਸੀਂ ਉਹਦਾ ਲਿਖਤੀ ਰੂਪ ਪਿੰਡ ਵਾਲਿਆਂ ਦੇ ਸਾਹਮਣੇ ਰੱਖ ਸਕਦੇ ਆ? ਇਹ ਤੁਸੀਂ ਮੈਨੂੰ ਇਹ ਸਬੂਤ ਦੇ ਸਕਦੇ ਆ ਕਿ ਤੁਸੀਂ ਪੂਰੇ ਐਨ ਮਤਲਬ ਬਹੁਤ ਵਧੀਆ ਬੰਦੇ ਆ, ਤੁਸੀਂ ਕੋਈ ਹੇਰਾਫੇਰੀ ਨਹੀਂ ਕਰ ਸਕਦੇ ਇਹਦੇ ਵਿੱਚ? ਅੱਵਲ ਕੋਈ ਵੀ ਨਹੀਂ ਹੇਰਾਫੇਰੀ ਕਰਦਾ, ਮੈਂ ਤਾਂ ਜਸਟ ਇੱਕ ਨੋਰਮਲ ਪੁੱਛ ਰਿਹਾ ਕਿ ਤੁਸੀਂ ਲਿਖਤੀ ਰੂਪ ਦੇ ਵਿੱਚ ਹਰ ਸਾਲ ਲਿਖਿਆ ਕਰੂੰਗਾ ਕਿ ਮੈਨੂੰ ਸਰਕਾਰ ਵੱਲੋਂ ਇੰਨਾ ਪੈਸਾ ਆਇਆ, ਮੈਂ ਆਹ ਚੀਜ਼ ਦੀ ਮੰਗ ਕੀਤੀ, ਇੰਨਾ ਇੱਥੇ ਲੱਗਾ, ਇੰਨਾ ਉੱਥੇ ਲੱਗਾ।
ਉਹ ਦਿੰਦੇ ਤਾਂ ਪਏ ਆ, ਬਾਰ-ਬਾਰ ਦਿੰਦੇ ਪਏ ਆ, ਉਹ ਲੋਕਾਂ ਨੂੰ ਜਦ ਯਕੀਨ ਹੀ ਨਹੀਂਗਾ ਅਸੀਂ ਦੇ ਰਹੇ ਆ। ਹੁਣ
ਮੈਨੂੰ ਤਾਂ ਇਹ ਦੱਸੋ ਜੀ, ਮੈਨੂੰ ਨਹੀਂ ਲੱਗਦਾ, ਮੈਂ ਸਾਰੇ ਪਿੰਡਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਪਰ ਮੈਂ ਹੋ ਦੇਖੋ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਅੱਜ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਨਹੀਂ ਲੱਗਾ ਕਿ ਕਿਸੇ ਵੀ ਪੋਲੀਟਿਕਸ ਬੰਦੇ ਨੇ ਜਾਂ ਕਿਸੇ ਵੀ ਪਿੰਡ ਦੇ ਮੋਹਤਬਰ ਬੰਦੇ ਨੇ ਅੱਜ ਤੱਕ ਪਿੰਡ ਦੇ ਮੂਹਰੇ ਹਿਸਾਬ ਰੱਖਿਆ ਹੋਵੇ। ਇਹ ਮੈਨੂੰ ਲੱਗਦਾ ਨਹੀਂ ਤੁਸੀਂ ਰੱਖਿਆ ਅੱਜ ਤੱਕ। ਤੁਹਾਨੂੰ ਇੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਸਿਆਸਤ ਕਰਦਿਆਂ ਨੂੰ, ਤੁਸੀਂ ਅੱਜ ਤੱਕ ਕਿੰਨਾ ਕੁ ਹਿਸਾਬ ਦਿੱਤਾ ਪਿੰਡ ਦੇ ਲੋਕਾਂ ਨੂੰ?
ਉਹ ਹਿਸਾਬ ਕਿੱਥੋਂ ਦੇ ਦਈਏ? ਹਿਸਾਬ ਤਾਂ ਜੇ ਤੁਸੀਂ ਹੁਣ ਮੇਰੀ ਗੱਲ ਸੁਣੋ, ਤੁਸੀਂ ਹਿਸਾਬ ਮੰਗਦੇ ਆ, ਪੰਜਾਂ ਸਾਲਾਂ ਦਾ ਹਿਸਾਬ ਮੰਗਦੇ ਆ, ਪੂਰੀ ਪਬਲਿਕ ਦਾ ਹਿਸਾਬ ਮੰਗਦੇ ਆ। ਤੁਸੀਂ ਘਰ ਦੇ ਵਿੱਚੋਂ ਸੌਦਾ ਲੈਣ ਜਾਂਦੇ ਆ, ਤੁਸੀਂ ਸੌਦਾ ਲਿਆ ਕੇ ਘਰੇ ਆ ਕੇ ਤੁਸੀਂ ਹਿਸਾਬ ਲਓ ਕਿੰਨੇ ਦੀ ਖੰਡ ਲਈ, ਕਿੰਨੇ, ਤੁਹਾਨੂੰ ਕਿੰਨਾ ਟਾਈਮ ਲੱਗ ਜਾਂਦਾ। ਅਸੀਂ ਦੱਸੋ ਪੰਜਾਂ ਸਾਲਾਂ ਦਾ ਕਿੱਥੋਂ ਸਾਨੂੰ ਇੱਕਦਮ ਹਿਸਾਬ ਦੇ ਦਈਏ?
ਦੇਖੋ ਜੀ, ਫਿਰ ਤਾਂ ਮੈਂ ਇਹ ਗੱਲ ਕਹੂੰਗਾ ਕਿ ਜੇ ਬੰਦਾ ਇਹਨਾਂ ਚੀਜ਼ਾਂ ਨੂੰ ਸਾਂਭ ਨਹੀਂ ਸਕਦਾ ਤਾਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ। ਅਤੇ ਭੁੱਕੜ ਸਿੰਘ ਜੀ ਹੁਣ ਥੋੜ੍ਹੇ ਜਿਹਾ ਹੋ ਗਿਆ ਨਾਰਾਜ਼, ਅਤੇ ਇਹਨਾਂ ਨੂੰ ਅਸੀਂ ਕੋਈ ਨਹੀਂ, ਇਹਨਾਂ ਦੇ ਵੱਲ ਦੀ, ਇਹਨਾਂ ਦੇ ਪੱਖ ਦੀ ਗੱਲ ਕਰਕੇ ਇਹਨਾਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੁੱਕੜ ਸਿੰਘ ਜੀ, ਪਿੰਡ ਵਾਲਿਆਂ ਨੇ ਤੁਹਾਨੂੰ ਬੜੀ ਸ਼ਾਬਾਸ਼ ਦਿੱਤੀ ਆ, ਕਹਿੰਦੇ ਸਾਨੂੰ ਲੁੱਟ ਕੇ ਖਾਧਾ ਇਹਨਾਂ ਨੇ, ਠੀਕ ਆ, ਇਹ ਮਤਲਬ ਕੁਝ ਕੁ ਬੰਦਿਆਂ ਨੇ, ਸਾਰੇ ਪਿੰਡ ਨੇ ਨਹੀਂ, ਐਂਟੀ ਬੰਦੇ ਹੁੰਦੇ ਆ।
ਅਸੀਂ ਕੀ ਲੁੱਟ ਕੇ ਖਾਧਾ ਇਹਨਾਂ ਦਾ ਦੱਸੋ, ਕੀ ਖਾਧਾ ਲੁੱਟ ਕੇ ਖਾਧਾ? ਯਾਨੀ ਕਿ ਇਹਨਾਂ ਨਾਲ ਜੇ ਅਸੀਂ ਵਾਅਦੇ ਕੀਤੇ ਆ, ਜੇ ਅਸੀਂ ਇਹਨਾਂ ਨਾਲ ਵਾਅਦੇ ਕੀਤੇ ਆ, ਕੀ ਲੁੱਟ ਕੇ ਖਾਧਾ ਦੱਸੋ?
ਕਹਿੰਦੇ ਜੀ ਮਨ ਕਹਿੰਦੇ ਜੀ ਇਹ ਭੁੱਕੜ ਸਿੰਘ, ਕਹਿੰਦੇ ਜੀ ਕਹਿੰਦੇ ਜੀ ਇਹ ਭੁੱਕੜ ਸਿੰਘ ਹੁਣੀ ਇੱਦਾਂ ਦੇ ਬੰਦੇ ਆ ਪਿੰਡ ਵਿੱਚ, ਇਹ ਪਿੰਡ ਦੇ ਵਿੱਚ ਸਫਾਈ ਰੱਖਦੇ ਆ, ਕੋਈ ਥੁੱਕ ਕੇ ਗੰਨਾ ਵੀ ਸਿੱਟ ਦੇਵੇ, ਉਹਦੀ ਛਿਲਕ ਵੀ ਚੱਕ ਕੇ ਲੈ ਜਾਂਦੇ ਆ। ਇਹ ਇੰਨੇ ਸਾਫ਼ ਸੁਥਰੇ ਬੰਦੇ ਆ, ਬਾਕੀ ਤਾਂ ਦੂਰ ਦੀ ਗੱਲ ਆ।
ਆਪ ਅਸੀਂ ਭਾਵੇਂ ਨਹਾਈਏ ਨਾ ਨਹਾਈਏ, ਅਸੀਂ ਲੋਕਾਂ ਨੂੰ ਸਫਾਈ ਜ਼ਰੂਰ ਦੇਣੀ ਆ। ਅਸੀਂ ਆਪ ਨਹਾਈਏ ਨਾ ਨਹਾਈਏ, ਅਸੀਂ ਪਿੰਡ 'ਚ ਸਫਾਈ ਜ਼ਰੂਰ ਦੇਣੀ ਆ।
ਇਹ ਜੀ ਇਹਨਾਂ ਨੇ ਪਿੰਡ ਦੇ ਵਿੱਚੋਂ ਪਿੰਡ ਦੇ ਵਿੱਚੋਂ ਕੁਝ ਕੁ ਬੰਦਿਆਂ ਦਾ ਕਹਿਣਾ ਕਿ ਇਹਨਾਂ ਨੇ ਪਿੰਡ ਦੇ ਵਿੱਚੋਂ ਹੁੰਜਾ ਮਾਰਤਾ, ਸੌਰੀ ਮੇਰੇ ਕਹਿਣ ਦਾ ਮਤਲਬ ਸਫਾਈ ਕੀਤੀ ਆ, ਹੁੰਜਾ ਮਤਲਬ ਸਫਾਈ ਕੀਤੀ ਹੋਈ ਆ।
ਤੁਸੀਂ ਕਿਹੜੇ ਹਿਸਾਬ ਨਾਲ ਮੇਰੇ ਨਾਲ ਗੱਲ ਕਰ ਰਹੇ? ਕਾਹਦਾ ਹੁੰਜਾ ਮਾਰਦਾ? ਤੁਸੀਂ ਸੋਚਦੇ ਆ ਵੀ ਮਾਂਜ ਕੇ ਲੈ ਗਿਆ ਸਾਰਾ ਕੁਛ ਮੈਂ, ਜਾਂ ਕਿ ਸਫਾਈ ਦੀ ਗੱਲ ਕਰਦੇ ਤੁਸੀਂ?
ਦੇਖੋ ਜੀ, ਮੈਂ ਸਿਰਫ ਦੇਖੋ ਜੀ, ਇੱਕ ਤਾਂ ਇਹ ਭੁੱਕੜ ਸਿੰਘ ਜੀ ਬਹੁਤ ਜ਼ਿਆਦਾ ਗਰਮ ਸੁਭਾਅ ਦੇ ਬੰਦੇ ਆ। ਭੁੱਕੜ ਸਿੰਘ ਜੀ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹੁੰਦਾ ਲਾਸਟ ਗੱਲ ਦੇ ਨਾਲ, ਅਤੇ ਮੇਰੇ ਤੋਂ ਕੋਈ ਗਲਤੀ ਹੋ ਗਈ ਮਾਫ ਕਰਨਾ। ਅਤੇ ਮੈਂ ਤੁਹਾਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ ਆ ਕਿ ਤੁਸੀਂ ਅੱਗੇ ਤੋਂ ਬਹੁਤ ਜ਼ਿਆਦਾ ਇਮਾਨਦਾਰ ਮਤਲਬ ਪਾਰਟੀ ਦੇ ਵਿੱਚ ਰਹੋ ਅਤੇ ਪਿੰਡ ਵਾਲਿਆਂ ਦੀ ਸੇਵਾ ਕਰੋ ਅਤੇ ਪਿੰਡ ਵਾਲਿਆਂ ਲਈ ਤੁਸੀਂ ਭਲਾਈ ਦਾ ਕੰਮ ਕਰੋ ਅਤੇ ਬੁਰੇ ਕੰਮ ਛੱਡ ਦਿਓ ਜਿਹੜੇ ਤੁਸੀਂ ਪਿੱਛੇ ਕੀਤੇ ਆ।
ਤੁਸੀਂ ਫੇਰ ਮੁੜ ਕੇ ਆ ਛੱਲੀ ਜੇ ਮੇਰੇ ਮੂੰਹ ਨੂੰ ਮੂੰਹ ਦੇ ਮੂੰਹ ਦੇ ਕਰਕੇ ਆਹ ਜਿਹੜੀ ਛੱਲੀ ਜੇ ਕਰੀ ਜਾਂਦੇ ਆ। ਮਾੜੇ ਕੰਮ ਦੱਸੋ ਸਹੀ, ਮਾੜੇ ਕੰਮ ਕੀਤੇ ਕਿਹੜੇ ਆ? ਤੁਸੀਂ ਇੱਕ ਵਾਰੀ ਜ਼ਾਹਰ ਤਾਂ ਕਰਕੇ ਦਿਖਾ ਲਓ ਸਾਡੇ ਮਾੜੇ।
ਤੁਹਾਡੇ ਉੱਤੇ ਕਿੰਨੇ ਪਰਚੇ ਚੱਲਦੇ ਆ ਜੀ? ਪਰਚੇ ਚੱਲਦੇ ਆ ਤੁਹਾਡੇ ਉੱਤੇ? ਤੁਸੀਂ ਕਦੇ ਉਹਦਾ ਹਿਸਾਬ ਦਿੱਤਾ?
ਪਰਚਾ ਤਾਂ ਤੁਰੇ ਜਾਂਦੇ ਦੇ ਪਾ ਦਿੰਦਾ ਅਗਲਾ, ਪਰਚਾ ਤਾਂ ਪੈਰ ਥੱਲੇ ਕੀੜੀ ਆ ਕੇ ਮਰ ਜਵੇ, ਕਹਿੰਦਾ ਇਹਨੇ ਕੀੜੀ ਮਾਰਤੀ, ਪਰਚਾ ਦਾ ਮਿੰਟ ਲੱਗਦਾ ਪੈਣ ਨੂੰ।
ਲਓ ਜੀ, ਦੇਖੋ ਜੀ, ਇਹਨਾਂ ਦਾ ਅੱਜ ਤੋਂ ਨਾਂ ਭੁੱਕੜ ਸਿੰਘ ਨਹੀਂ ਰੱਖਣਾ, ਇਹਨਾਂ ਦਾ ਅੱਜ ਤੋਂ ਨਾਂ ਹੈਗਾ ਹੁੰਜਾ ਮਾਰ ਭੁੱਕੜ ਸਿੰਘ ਜੀ, ਕਿਉਂਕਿ ਪਿੰਡ ਦੇ ਵਿੱਚ ਸਫਾਈ ਬਹੁਤ ਕਰਦਾ। ਮੈਂ ਸਫਾਈ ਦੇ ਤੌਰ 'ਤੇ ਕਹਿ ਰਿਹਾ, ਮੈਂ ਉੱਦਾਂ ਨਹੀਂ ਕਹਿ ਰਿਹਾ, ਸਫਾਈ ਦੇ ਤੌਰ 'ਤੇ। ਇਹ ਗੱਲ ਮੰਨਦੇ ਆ ਤੁਸੀਂ?
ਅਸੀਂ ਮੰਨਦੇ ਆ ਇਹ
ਤੁਹਾਡਾ ਨਾਮ ਅੱਜ ਤੋਂ ਅਸੀਂ ਇਹ ਗੱਪ ਮਾਰ ਚੈਨਲ ਵੱਲੋਂ ਹੁੰਜਾ ਮਾਰ ਭੁੱਕੜ ਸਿੰਘ ਜੀ ਰੱਖਤਾ, ਠੀਕ ਹੈ ਜੀ? ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਨਹੀਂ, ਸਾਨੂੰ ਕਾਹਦਾ ਇਤਰਾਜ਼ ਆ? ਦੇਖੋ, ਅਸੀਂ ਆਪਣੇ ਸੱਚ ਤੇ ਉਤਰ ਰਹੇ ਹਾਂ। ਸਾਨੂੰ ਤਾਂ ਤਾਂ ਇਤਰਾਜ਼ ਹੋਵੇ ਜੇ ਅਸੀਂ ਹੇਰਾਫੇਰੀ ਕਰਦੇ ਹੋਈਏ ਯਾਨੀ ਕਿ, ਠੀਕ ਆ। ਬਾਕੀ ਤੁਸੀਂ ਪਰਚਿਆਂ ਦੀ ਗੱਲ ਕਰਦੇ, ਪਰਚਾ ਤਾਂ ਅੱਜ ਤੁਰੀ ਜਾਂਦੀ ਕੀੜੀ ਥੱਲੇ ਆ ਜਾਵੇ, ਪਰਚਾ ਹੋ ਜਾਣਾ ਤੁਹਾਡੇ ਦੇ ਉੱਤੇ। ਦੇਖੋ, ਪਰਚਾ ਸਾਬਤ ਕਰਨਾ ਜਿਹੜਾ, ਉਹਦਾ ਪ੍ਰੂਫ ਬਾਅਦ ਚ ਕੋਰਟ ਦੇ ਵਿੱਚ ਲਿਜਾ ਕੇ ਸਾਬਤ ਕਰਨਾ ਬਹੁਤ ਔਖੀ ਗੱਲ ਹੋ ਜਾਂਦੀ ਹੈ ਯਾਨੀ ਕਿ।
ਲਓ ਜੀ, ਇਹ ਲੰਮੀ ਚੌੜੀ ਗੱਲ ਆਲੂ ਹੋ ਗਏ ਆ, ਕਿਉਂਕਿ ਹੁਣ ਆਪਾਂ ਗੱਲ ਇੱਥੇ ਖਤਮ ਕਰਦੇ ਹਾਂ। ਸਾਡੇ ਕੋਲ ਵੀ ਇੰਨਾ ਟਾਈਮ ਹੈ ਨਹੀਂ ਇੱਦਾਂ ਦੇ ਫਾਲਤੂ ਬੰਦਿਆਂ ਲਈ। ਸੌਰੀ, ਮੈਂ ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਨਹੀਂ ਮੈਂ ਤੁਹਾਨੂੰ ਨਹੀਂ ਕਹਿ ਰਿਹਾ।
ਤੁਸੀਂ ਸਾਨੂੰ ਨਹੀਂ, ਤੁਸੀਂ ਸਾਨੂੰ ਫਾਲਤੂ ਨਹੀਂ, ਤੁਸੀਂ ਸਾਨੂੰ ਇੱਕ ਦੱਸੋ, ਤੁਸੀਂ ਸਾਨੂੰ,
ਉਹ ਮੈਂ ਮੈਂ ਦੇਖੋ, ਅੱਜ ਕੱਲ੍ਹ ਜਿਹੜਾ ਵੀ ਆਉਂਦਾ ਆ, ਮਾੜਾ ਜਿਹਾ ਅਗਲੇ ਦਾ ਬੈਠਣਾ ਉੱਠਣਾ ਹੋ ਜਾਂਦਾ ਆ ਕਿਸੇ ਪੋਲੀਟੀਸ਼ਨ ਬੰਦੇ ਨਾਲ, ਉਹਦੀਆਂ ਚੱਕ ਕੇ ਪੋਡਕਾਸਟਾਂ 'ਤੇ ਇੰਟਰਵਿਊਆਂ ਚੱਕ ਕੇ ਕਰਨ ਲੱਗ ਪੈਂਦੇ ਆ। ਕਿਸੇ ਨੇ ਅਜੇ ਤੱਕ ਵਧੀਆ ਇੰਟਰਵਿਊ ਨਹੀਂ ਕੀਤੀ ਹੈਗੀ, ਠੀਕ ਆ। ਹੁਣ ਇੱਦਾਂ ਦੇ ਬੰਦਿਆਂ ਦੀ ਦੱਸੋ ਕੀ ਦੇਣ ਆ? ਇਹ ਤੁਹਾਡੀ ਦੇਣ ਹੈਗੀ ਆ, ਮਤਲਬ ਮੇਰੇ ਬਾਰ-ਬਾਰ ਮੂੰਹ ਚੋਂ ਨਿਕਲ ਰਿਹਾ। ਸੋ ਮੈਂ ਇੱਕ ਤੁਹਾਨੂੰ ਪਤਾ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ।
ਮੈਨੂੰ ਪਤਾ ਤੁਸੀਂ ਮੇਰੇ ਐਂਟੀ ਚੱਲ ਰਹੇ ਆ, ਤੁਸੀਂ ਮੈਨੂੰ ਪਤਾ ਤੁਹਾਨੂੰ ਮੇਰੀ ਆਲਟ ਪਾਰਟੀ ਨੇ ਭੇਜਿਆ, ਜਾਣੀ ਕਿ ਤੁਸੀਂ ਮੇਰੇ ਐਂਟੀ ਚੱਲ ਰਹੇ, ਤੁਸੀਂ ਜਾਣ ਜਾਣ ਕੇ ਮੇਰੇ ਮੂੰਹੋਂ ਗੱਲਾਂ ਕਢਵਾਉਣੇ ਚਾਹੁੰਦੇ ਆ।
ਹਾਂ, ਨਹੀਂ ਮੈਂ ਮੈਂ ਨਹੀਂ, ਇਹਨਾਂ ਨੇ ਦੇਖੋ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਇਹ ਸਿਆਸਤਦਾਨ ਆ, ਪਰ ਕੋਈ ਦੇਣ ਹੈ ਨਹੀਂ ਇਹਨਾਂ ਦੀ ਪਿੰਡ ਨੂੰ।
ਤੁਸੀਂ ਤੁਸੀਂ ਹਾਂ ਹਾਂ ਤੁਸੀਂ ਸਾਡੇ ਮੂੰਹ ਚੋਂ ਕਢਵਾਉਣਾ ਚਾਹੁੰਦੇ ਆ ਬਾਰ-ਬਾਰ, ਜਾਣੀ ਕਿ ਤੁਹਾਨੂੰ ਭੇਜਿਆ ਐਂਟੀ ਪਾਰਟੀ ਨੇ ਵੀ ਹੈਂ।
ਇਹ ਸਿਰਫ ਲੁੱਟਣ ਲਈ ਆਏ ਨੇ, ਇਹ ਸਿਰਫ ਲੁੱਟਣ ਲਈ ਆਏ ਨੇ ਇੱਥੇ। ਇਹ ਲੁੱਟਣ ਨੂੰ ਇਹ ਲੁੱਟ ਕੇ ਖਾ ਗਏ ਨੇ, ਮਤਲਬ ਮਾੜੇ ਬੰਦਿਆਂ ਨੂੰ ਮਾੜੇ ਬੰਦਿਆਂ ਨੂੰ ਲੁੱਟ ਕੇ ਖਾ ਗਏ।
ਹੂੰ
ਮੈਂ ਤੁਹਾਨੂੰ ਸਿਰਫ ਇਹ ਕਿਹਾ ਮਾੜੇ ਬੰਦਿਆਂ ਨੂੰ ਲੁੱਟ ਕੇ ਖਾ ਗਏ ਆ।
ਕੀ ਖਾ ਗਏ? ਲੁੱਟ ਕੇ ਖਾ ਗਏ? ਖਾਣੀ ਤਾਂ ਰੋਟੀ ਅਸੀਂ ਕੀ ਖਾ ਗਏ ਲੁੱਟ ਕੇ?
ਮਾ ਮਾੜੇ ਤੁਸੀਂ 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 ਦੇਖੋ ਦੇਖੋ ਮੈਂ ਆਪਣੇ ਕੈਮਰਾਮੈਨ ਨੂੰ ਮਾਰਦਾ ਥੋੜ੍ਹਾ ਜਿਹਾ, ਮੇਰੀ ਗੱਲ ਦੇ ਉੱਤੇ ਧਿਆਨ ਦਿਓ।
ਦੱਸੋ ਅਸੀਂ ਕੀ ਖਾ ਗਏ ਆ?
ਮੈਂ ਸਿਰਫ ਇਹ ਕਿਹਾ ਮਾੜੇ ਬੰਦਿਆਂ ਨੂੰ ਲੁੱਟ ਕੇ ਖਾ ਗਿਆ। ਮੇਰੇ ਕਹਿਣ ਦਾ ਮਤਲਬ ਤੁਸੀਂ ਕਿੰਨੇ ਚੋਰ ਅੰਦਰ ਕਰਾਏ ਨੇ, ਕਿੰਨੇ ਨਸ਼ਾ ਵੇਚਣ ਵਾਲੇ ਅੰਦਰ ਕਰਾਏ ਨੇ, ਤੁਸੀਂ ਸਹੀ ਚੱਲ ਰਹੇ ਆ। ਬਾਅਦ ਚ ਛਡਾ ਵੀ ਦਿੰਦੇ ਨੇ ਇਹ ਇਹ ਬਾਕੀ ਤੁਹਾਨੂੰ ਸਭ ਨੂੰ ਪਤਾ ਆ।
ਹਾਂਜੀ ਹਾਂਜੀ, ਮੇਰੇ ਨਾਲ ਕਰੋ ਨਾ ਗੱਲ ਤੁਸੀਂ, ਮੇਰੇ ਨਾਲ ਦੱਸੋ।
ਤੇ ਨਹੀਂ, ਉਹ ਮੈਂ ਥੋੜੀ ਖਾਜ ਕਰਨ ਲੱਗ ਪਿਆ, ਮੈਂ ਥੋੜੀ ਖਾਜ ਕਰਨ ਲੱਗ ਪਿਆ, ਮੈਂ ਥੋੜੀ ਖਾਜ ਕਰਨ ਲੱਗ ਪਿਆ।
ਨਹੀਂ, ਮੈਨੂੰ ਦੱਸੋ। ਨਹੀਂ, ਤੁਸੀਂ ਕਿਹੜੀ ਗੱਲ ਕਰਦੇ ਆ? ਤੁਸੀਂ ਨਸ਼ਿਆਂ ਦੀ ਕਿਹੜੀ ਗੱਲ ਕਰਦੇ ਆ ਤੁਸੀਂ? ਯਾਨੀ ਕਿ ਜਾਂ ਤੁਸੀਂ
ਤੁਸੀਂ ਤੁਸੀਂ ਉਹ ਪਿੱਛੇ ਜੇ ਇੱਕ ਚੋਰ ਫੜਵਾਇਆ ਸੀਗਾ ਇੱਥੋਂ, ਤੁਸੀਂ ਮੁੜ ਕੇ ਉਹ ਛੁੱਟ ਕਿੱਦਾਂ ਗਿਆ ਜੀ? ਉਹ ਕਹਿੰਦੇ ਜੀ ਆਪਾਂ ਚੋਰ ਫੜਿਆ ਸੀ, ਕਹਿੰਦੇ ਜੀ ਭੁੱਕੜ ਸਿੰਘ ਜੀ ਨੇ ਆਪਣੇ ਹੱਥੀਂ ਫੜਾਇਆ ਤੇ ਆਪਣੇ ਹੱਥੀਂ ਛਡਾ ਲਿਆ, ਉਹਦਾ ਕਾਰਨ ਕੀ ਸੀ? ਉਹ ਦੇਖੋ ਜੀ, ਇਹ ਭੁੱਕੜ ਸਿੰਘ ਜੀ ਬਹੁਤ ਸਾਫ਼ ਦਿਲ ਬੰਦੇ ਆ, ਇਹਨਾਂ ਨੇ ਆਪ ਚੋਰ ਨੂੰ ਫੜਾਇਆ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ। ਮੈਨੂੰ ਪਤਾ ਲੱਗਿਆ ਤੁਸੀਂ ਆਪ ਚੋਰ ਨੂੰ ਫੜਾ ਕੇ ਆਪੇ ਛਡਾ ਕੇ ਲਿਆਂਦਾ। ਇਹਦਾ ਮਸਲਾ ਇਹ ਆ ਕਿ ਇਹ ਭੁੱਕੜ ਸਿੰਘ ਜੀ, ਮੈਂ ਭੁੱਕੜ ਸਿੰਘ ਜੀ ਦਿਲ ਦੇ ਬਹੁਤ ਸਾਫ਼ ਆ, ਦਿਲ ਦੇ ਸਾਫ਼ ਬੰਦੇ ਕਰਕੇ, ਦਿਲ ਦੇ ਸਾਫ਼ ਬੰਦੇ ਕਰਕੇ ਨੇ,
ਦੇਖੋ ਜੀ, ਗੱਲ ਸੁਣੋ, ਮੇਰੀ ਗੱਲ ਸੁਣੋ। ਚੋਰ ਸਾ ਦੇਖੋ, ਚੋਰ ਨੂੰ ਫੜਾਇਆ, ਦੇਖੋ ਚੋਰ ਨੂੰ ਫੜਾਇਆ, ਦੇਖੋ ਜੋ ਜੋ ਚੋਰ ਨੇ ਸਾਡੇ ਨਾਲ ਗੱਲਬਾਤ ਤੈਅ ਕੀਤੀ ਸੀਗੀ, ਉਹ ਤੋਂ ਉਹ ਮੁੱਕਰ ਗਿਆ। ਯਾਨੀ ਕਿ ਜੋ ਸਾਡੇ ਨਾਲ ਗੱਲਬਾਤ ਤੈਅ ਕੀਤੀ ਸੀ ਉਹ ਤੇ ਨਹੀਂ ਖਰਾ।
ਮਤਲਬ ਇਹਨਾਂ ਦਾ ਹਿੱਸਾ ਹੁੰਦਾ ਹੈ ਵਿੱਚ।
ਨਹੀਂ ਨਹੀਂ, ਹਿੱਸੇ ਦੀ ਗੱਲ ਨਹੀਂ, ਅਸੀਂ ਗੱਲ ਨਾਰਮਲ, ਤੁਸੀਂ ਪੁੱਠੇ ਪਾਸੇ ਨੂੰ ਲੈ ਕੇ ਜਾਂਦੇ ਆ।
ਉਹ ਨਹੀਂ, ਗੱਲ ਤੁਹਾਡੇ ਨਾਲ ਕੀ ਤੈਅ ਹੋਈ, ਗੱਲ ਕੀ ਤੈਅ ਹੋਈ ਸੀ ਤੁਹਾਡੇ ਨਾਲ?
ਠੀਕ ਆ, ਗੱਲ ਛੱਡੋ ਤੁਸੀਂ ਹੁਣ ਵਿੱਚ ਤੁਸੀਂ ਤੁਸੀਂ ਮੈਨੂੰ ਪਤਾ ਤੁਸੀਂ ਮੇਰੇ ਤੋਂ
ਦੇਖੋ ਜੀ, ਇਹ ਸਵਾਲਾਂ ਵਿੱਚ ਉਲਝ ਗਏ ਨੇ, ਆਪਾਂ ਇਹਨਾਂ ਨੂੰ ਦਿੰਦੇ ਆ ਰੈਸਟ ਦਾ ਟਾਈਮ, ਹੋਰ ਨਾ ਇਹ ਕੱਲ੍ਹ ਨੂੰ ਸਾਡੇ ਸਿਰ ਪੈ ਜਾਣ। ਠੀਕ ਆ, ਇਹਨਾਂ ਦੇ ਹੁਣ ਗੱਲਬਾਤ ਇਹਨਾਂ ਨੂੰ ਕੋਈ ਮੇਰੇ ਹਿਸਾਬ ਨਾਲ ਬਹੁਤ ਵਧੀਆ ਬੰਦੇ ਨੇ, ਬਹੁਤ ਜ਼ਿਆਦਾ ਇਮਾਨਦਾਰ ਬੰਦੇ ਨੇ, ਤੇ ਗੱਲ ਦੇ ਉੱਤੇ ਤੁਸੀਂ ਵਿਸ਼ਵਾਸ ਕਰਿਓ। ਤੇ ਬਾਕੀ ਮੇਰੇ ਕੈਮਰਾਮੈਨ ਨੂੰ ਮੈਂ ਨਹੀਂ, ਉਹ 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 ਦੇਖੋ ਜੀ, ਉਹ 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 ਕਹਿ ਦੇਖੋ ਜੀ ਕੀ ਆਪਾਂ ਨਹੀਂ, ਉਹ ਇੱਥੇ
ਨਹੀਂ, ਤੁਸੀਂ ਉਂਗਲੀ ਐ ਮਾਰਦੇ ਆ। ਨਹੀਂ, ਉਂਗਲੀ ਤੁਸੀਂ ਤੁਸੀਂ ਕੀ ਸਮਝਿਆ? ਤੁਸੀਂ ਆ ਛੱਲੀ ਆ ਮੂੰਹ ਮਾਰੇ ਕਰੀ ਜਾਂਦੇ, ਉਧਰ ਉਂਗਲੀ ਮਾਰੀ ਜਾਂਦੇ ਆ। ਅਸੀਂ ਅਕਸਰ ਨੂੰ ਅਸੀਂ ਵੀ ਅਸੀਂ ਵੀ ਮੰਨ ਲਓ ਦੁਨੀਆ 'ਚ ਵਿਚਰਦੇ ਆ, ਰੋਜ਼ ਅਸੀਂ ਸਵੇਰੇ ਉੱਠ ਕੇ ਰਾਤ ਤੱਕ ਦੁਨੀਆ 'ਚ ਰਹਿੰਦੇ ਆ।
ਮੈਨੂੰ ਪਤਾ ਲੱਗਿਆ ਤੁਸੀਂ ਉੱਠਦੇ ਦਸ ਵਜੇ ਆ, ਤੁਸੀਂ ਰਾਤ ਨੂੰ ਪੈਗ ਲਾ ਕੇ ਪੈ ਜਾਂਦੇ ਆ, ਉੱਠਦੇ ਤੁਸੀਂ ਦਸ ਵਜੇ ਆ, ਇਹ ਪੱਕੀ ਗੱਲ ਆ?
ਕੌਣ ਜੀ? ਤੇ ਜੀ ਫਿਰ ਉਹ ਤਾਂ ਫਿਰ ਦੇਖੋ ਆਪਣੇ ਦਿਮਾਗ ਨੂੰ ਰਿਸਕ ਤਾਂ ਲੈਣੀ ਆ ਜੀ।
ਦੇਖੋ ਜੀ, ਮੈਂ ਦੇਖੋ ਨਹੀਂ, ਦੇਖੋ ਜੀ, ਇਹ ਇਹ ਨਹੀਂ, ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਨਾਲੇ ਲਿਖਿਆ ਹੁੰਦਾ ਆ ਦਾਰੂ ਸਿਹਤ ਲਈ ਹਾਨੀਕਾਰਕ ਆ,
ਹੁਣ ਦੇਖੋ ਪੈਗ ਲਾਉਂਦੇ ਆ, ਪੈਗ ਇਹ ਜੇ ਬਣਾਈਓ ਵੇਚਣ ਲਈ ਬਣਾਈਓ ਇਹ। ਨਹੀਂ, ਥੋੜੀ ਪੀਓ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਦੋ ਬੋਤਲਾਂ ਪੀਓ, ਥੋੜੀ ਪੀਓ, ਆਪਣੀ ਦਵਾਈ ਦੇ ਤੌਰ ਤੇ ਪੀਓ
ਥੋੜ੍ਹੀ ਪੀਓ, ਇੱਕ ਬੋਤਲ ਪੀਓ। ਇਹਨਾਂ ਦੇ ਕਹਿਣ ਦਾ ਮਤਲਬ ਇੱਕ ਬੋਤਲ ਰੋਜ਼ ਰਾਤ ਨੂੰ ਪੀਂਦੇ ਨੇ ਇਹ, ਠੀਕ ਆ। ਆਪਾਂ ਹੁਣ ਇਹਨਾਂ ਦਾ ਬਾਹਲਾ ਮਤਲਬ ਆਪਣਾ ਟਾਈਮ ਖਰਾਬ ਨਹੀਂ ਕਰਦੇ, ਮਤਲਬ ਇਹਨਾਂ ਦਾ ਟਾਈਮ ਨਹੀਂ ਖਰਾਬ ਕਰਦੇ, ਇਹ ਆਹੋ ਇਹਨਾਂ ਦਾ ਟਾਈਮ ਨਹੀਂ ਖਰਾਬ, ਅਸੀਂ ਤੁਹਾਡਾ ਕਹਿ ਰਹੇ ਜੀ, ਆਪਣਾ ਮੇਰੇ ਮੂੰਹ ਚੋਂ ਨਿਕਲ ਗਿਆ, ਕਿਉਂਕਿ ਇੱਦਾਂ ਦੇ ਫਾਲਤੂ ਬੰਦਿਆਂ ਲਈ, ਸੋਰੀ, ਇਹ ਇੱਦਾਂ ਦੇ ਸਾਡੇ ਵਰਗੇ ਫਾਲਤੂ ਬੰਦਿਆਂ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਤੇ ਭੁੱਕੜ ਸਿੰਘ ਜੀ, ਸਾਨੂੰ ਦਿਓ ਇਜਾਜ਼ਤ, ਅਸੀਂ ਹੁਣ ਕਿਸੇ ਕੰਮਕਾਰ ਵਾਲੇ ਬੰਦੇ, ਤੁਸੀਂ ਮਤਲਬ ਤੁਸੀਂ ਆਪ ਕੰਮਕਾਰ ਕਰਨਾ ਹੁੰਦਾ ਆ, ਤੇ ਅਸੀਂ ਵੀ ਇਹ ਤਾਂ ਵਿਹਲੇ ਆ, ਅਸੀਂ ਤੁਹਾਡੇ ਵਾਂਗੂ ਵਿਹਲੇ ਥੋੜ੍ਹੀ ਆ, ਅਸੀਂ ਤਾਂ ਵਿਹਲੇ, ਅਸੀਂ ਤਾਂ ਮਤਲਬ ਅਸੀਂ ਤਾਂ ਤੁਸੀਂ ਤਾਂ ਵਿਹਲੇ, ਅਸੀਂ ਤਾਂ ਵਿਹਲੇ ਆ, ਇਹ ਤੁਸੀਂ ਕੰਮਕਾਰ ਵਾਲੇ ਬੰਦੇ ਆ, ਇਹ ਤੁਸੀਂ ਸਮਝੇ ਗਏ ਹੁਣ ਸਾਡੀ ਗੱਲਬਾਤ।
ਜੀ। ਜੀ ਹਾਂਜੀ, ਜਿੱਦਾਂ ਜੀ
ਬਾਕੀ ਸਮਝਦਾਰ ਨੂੰ ਇਸ਼ਾਰਾ ਕਾਫੀ, ਚਲੋ ਤੁਸੀਂ ਨਹੀਂ ਵੀ ਹੈਗੇ ਜੀ, ਤੇ ਚਲੋ ਕੋਈ ਚੱਕਰ ਨਹੀਂ, ਆਪਾਂ ਮਿਲਦੇ ਹਾਂ। ਮਤਲਬ ਅਸੀਂ ਨਹੀਂ ਆ ਸਮਝਦਾਰ ਹੈਗੇ, ਤੁਸੀਂ ਬਹੁਤ ਜ਼ਿਆਦਾ ਸਮਝਦਾਰ ਆ, ਤੁਸੀਂ ਇੱਥੋਂ ਤੱਕ ਪਹੁੰਚੇ ਆ ਤਰੱਕੀ ਕਰਕੇ, ਜਾਂ ਸਮਝ ਲਓ ਤੁਸੀਂ।
ਜੀ।
ਤੇ ਆਪਾਂ ਮਿਲਦੇ ਹਾਂ ਇਹ ਤੁਹਾਡੇ ਨਾਲ ਫਿਰ ਕਦੇ ਟਾਈਮ ਲਵਾਂਗੇ, ਜੇ ਰੱਬ ਕਰੇ ਤੁਹਾਡੀ ਉਮਰ ਨਾ ਵਧੇ, ਇਹ ਰੱਬ ਕਰੇ ਤੁਹਾਡੀ ਉਮਰ ਵਧੇ।
ਕੋਈ ਸੋਚਾਂਗੇ ਤੁਹਾਡੇ ਬਾਰੇ, ਸੋਚਾਂਗੇ ਤੁਹਾਡੇ ਬਾਰੇ ਤੁਸੀਂ।
ਮੈਨੂੰ ਥੋੜਾ ਮੈਨੂੰ ਥੋੜਾ ਜਿਹਾ ਮੈਨੂੰ ਥੋੜਾ ਜਿਹਾ ਮੈਨੂੰ ਭੁਲੇਖਾ ਪੈਂਦਾ, ਇਹ ਮੈਨੂੰ ਮਾਫ ਕਰਿਓ, ਮੈਂ ਥੋੜਾ ਜਿਹਾ ਨਰਵਸ ਹੋ ਗਿਆ, ਕਿਉਂਕਿ ਐਡੀ ਵੱਡੀ ਸ਼ਖਸੀਅਤ ਆ, ਪਤਾ ਨਹੀਂ ਕਿਹਨੇ ਬਣਾਤੀ ਆ, ਇਹ ਰੱਬ ਨੇ ਬਣਾਤੀ ਆ, ਰੱਬ ਨੇ ਰੱਬ ਨੇ ਮੈਨੂੰ ਥੋੜ੍ਹੀ ਭੁੱਲਣ ਦੀ ਬਿਮਾਰੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੋਚਾਂਗੇ ਤੁਹਾਡੇ ਬਾਰੇ ਵੀ, ਸੋਚਾਂਗੇ ਤੁਹਾਡੇ ਬਾਰੇ ਵੀ,
ਤੇ ਹੁਣ ਮੈਂ ਇਜਾਜ਼ਤ ਲੈਂਦਾ ਆਪਣੇ ਕੈਮਰਾਮੈਨ ਇਹ ਅੰਧਰਾਤੇ ਸਿੰਘ ਨੂੰ ਕਹਿੰਦਾ ਆ ਕਿ ਹੁਣ ਇਹ ਸਾਡਾ ਕੈਮਰਾ ਬੰਦ ਕਰਨ, ਤਾਂ ਕਿ ਅਸੀਂ ਇਹਨਾਂ ਤੋਂ ਖਹਿੜਾ, ਤਾਂ ਕਿ ਇਹ ਸਾਡੇ ਤੋਂ ਖਹਿੜਾ ਛਡਾ ਕੇ ਆਪਣੇ ਕੰਮਕਾਰ ਕਰ ਸਕਣ।
ਤੁਹਾਡੇ ਬਾਰੇ ਸੋਚਾਂਗੇ, ਤੁਹਾਡਾ ਸੋਚਦੇ ਹਾਂ। ਕੋਈ
ਲਓ ਜੀ, ਤੁਹਾਡਾ ਆਪ ਦਾ ਕੈਮਰਾਮੈਨ ਇਹ ਸਜਾਖਾ ਸਿੰਘ ਕੈ ਇਹ ਇਹ ਪੋਡਕਾਸਟ। ਮੈਨੂੰ ਦੇਖੋ ਜੀ ਇਹਨਾਂ ਨੇ ਬੰਦਰੌਣਾ ਲਾ ਦਿੱਤਾ, ਕਿਉਂਕਿ ਮੰਤਰੀ ਸਾਹਿਬ ਦਾ ਔਰਾ ਹੀ ਇੰਨਾ ਵਧੀਆ ਹੈ ਕਿ ਮਤਲਬ ਰੋਹਬ ਹੀ ਇੰਨਾ ਆ ਕਿ ਮੇਰੇ ਵਰਗਾ ਜਿਹੜਾ ਪੱਤਰਕਾਰ ਜਿਹੜਾ ਆ ਉਹ ਗੱਲ ਨਹੀਂ ਕਰ ਸਕਿਆ ਮੂਹਰੇ, ਹੈ ਨਾ।
ਜੀ ਜੀ ਜੀ
ਤੇ ਹੁਣ ਮੈਂ ਤੁਹਾਡਾ ਆਪ ਦਾ ਇਹ ਕੈਮਰਾਮੈਨ ਅੰਧੇਰਾ ਸਿੰਘ ਦੇ ਨਾਲ, ਅੰਧਰਾਤੇ ਸਿੰਘ ਦੇ ਨਾਲ ਸੁਜਾਖਾ ਸਿੰਘ, ਤੁਹਾਡਾ ਆਪ ਦਾ ਚੈਨਲ ਗੱਪ ਮਾਰ ਝੂਠ ਮਾਰ ਚੈਨਲ, ਤੇ ਮਿਲਦੇ ਹਾਂ ਅਗਲੇ ਇੰਟਰਵਿਊ।
ਜੀ।